ਯੁੱਧ ਨਸ਼ਿਆਂ ਵਿਰੁੱਧ ਚਾਰ ਅਕਤੂਬਰ ਦੋ ਹਜ਼ਾਰ ਤੇਈ ਦੋ ਹਜ਼ਾਰ ਤੇਈ ਨੂੰ ਇੱਕ ਵਾਰ ਪਹਿਲਾਂ ਵੀ ਉਹਨਾਂ ਨੇ ਹੋਪ ਇਨੀਸ਼ੀਏਟਿਵ ਨਾਂ ਦਾ ਇੱਕ ਪ੍ਰੋਗਰਾਮ ਚਲਾਇਆ ਸੀ। ਹੋਪ ਕਹਿੰਦੇ ਆਸ ਰੱਖੋ, ਔਰ ਲੋਕ ਅੱਜ ਤਾਈਂ ਉਸ ਆਸ 'ਚ ਬੈਠੇ ਆ, ਹੋਇਆ ਕੁਝ ਨਹੀਂ। ਤੇ ਦਰਬਾਰ ਸਾਹਿਬ ਬੱਚਿਆਂ ਨੂੰ ਲੈ ਕੇ ਗਏ, ਪੁਲਿਸ ਦਾ ਇਨੀਸ਼ੀਏਟਿਵ ਸੀ ਤੇ ਧਰਮ ਨੂੰ ਵੀ ਇਨਵੋਲਵ ਕਰਕੇ ਸਾਡੇ ਛੋਟੇ ਛੋਟੇ ਬੱਚਿਆਂ ਨੂੰ ਆਸ਼ਵਾਸਨ ਦਿੱਤਾ ਵੀ ਤੁਸੀਂ ਸਾਡੇ ਨਾਲ ਚੱਲੋਗੇ, ਅਸੀਂ ਨਸ਼ੇ ਦੀ ਰੋਕਥਾਮ ਕਰਾਂਗੇ। ਉਹਨਾਂ ਬੱਚਿਆਂ ਨੇ ਜਿਹੜਾ ਸਾਡਾ ਫਿਊਚਰ ਹੈ ਔਰ ਸਾਡੀ ਆਸਥਾ ਹਰਮੰਦਰ ਸਾਹਿਬ 'ਚ ਕਿੰਨੀ ਆਪਾਂ ਸਾਰੇ ਜਾਣਦੇ ਹਾਂ, ਤੇ ਹਰਮੰਦਰ ਸਾਹਿਬ 'ਚ ਵੀ ਝੂਠ, ਤੇ ਜੇ ਜਿਹੜੀ ਗੱਲ ਉਹ ਸਕੂਲ 'ਚ ਪੜ੍ਹਦੇ ਬੱਚਿਆਂ ਦੇ ਮਨ 'ਚ ਆਈ, ਉਹ ਸਾਰੀ ਉਮਰ ਉਹਨਾਂ ਦੇ ਯਾਦ ਰਹੇਗੀ ਕਿ ਵੀ ਇਹ ਲੀਡਰ ਝੂਠੇ ਹੁੰਦੇ ਆ। ਲੇਕਿਨ ਗੱਲ ਲੀਡਰਾਂ ਦੀ ਨਹੀਂ ਹੈ, ਗੱਲ ਆਮ ਆਦਮੀ ਪਾਰਟੀ ਦਾ ਆਸ਼ਵਾਸਨ ਹੈ। ਔਰ ਖਾਲੀ ਅਨਾਉਂਸਮੈਂਟ ਕਰਦੇ ਆ, ਫਿਰ ਜਿਹੜੀ ਅਨਾਉਂਸਮੈਂਟ ਕੀਤੀ ਹੁੰਦੀ ਆ ਉਹਨੂੰ ਇਹ ਭੁੱਲ ਜਾਂਦੇ ਆ ਕਿ ਵੀ ਅਸੀਂ ਕੀ ਬੋਲਿਆ ਸੀ। ਉਹੀ ਗੱਲ ਫਿਰ ਦੁਬਾਰਾ ਦੁਹਰਾ ਰਿਹਾ ਤਿੰਨ ਸਾਲ ਤੋਂ। ਹੁਣ ਫਿਰ ਯੁੱਧ ਨਸ਼ਿਆਂ ਵਿਰੁੱਧ ਚਾਲੂ ਕੀਤਾ, ਔਰ ਜੇ ਯੁੱਧ ਨਸ਼ਿਆਂ ਵਿਰੁੱਧ ਚਾਲੂ ਕੀਤਾ ਤੇ ਉੱਥੇ ਇਹ ਵੀ ਕਿਹਾ ਗਿਆ ਕਿ ਵੀ ਅਸੀਂ ਪਿੰਡਾਂ ਦੇ ਵਿੱਚ ਅਸੀਂ ਪਿੰਡਾਂ ਦੇ ਵਿੱਚ ਰੀਹੈਬਿਲਿਟੇਟ ਕਰਾਂਗੇ ਲੋਕਾਂ ਨੂੰ ਸਾਰੇ Punjab 'ਚ, ਔਰ ਡੀ ਐਡਿਕਸ਼ਨ ਸੈਂਟਰ ਖੋਲਾਂਗੇ। ਕਿੰਨੇ ਡੀ ਐਡਿਕਸ਼ਨ ਸੈਂਟਰ ਖੋਲੇ, ਕਿੰਨੇ ਲੋਕ ਉੱਥੇ ਭਰਤੀ ਨੇ, ਇਹਦੇ ਬਾਰੇ ਵੀ ਇਹਨਾਂ ਨੂੰ ਦੱਸਣਾ ਚਾਹੀਦਾ। ਬਾਰ-ਬਾਰ ਇਹ ਗੱਲਾਂ ਕੀਤੀਆਂ। ਔਰ ਇੱਥੇ ਤਾਈਂ ਇਹ ਵੀ ਕਿਹਾ ਗਿਆ ਇਹ ਕਿ ਅਸੀਂ ਸਪਲਾਈ ਚੇਨ, ਇਹ ਦੋ ਹਜ਼ਾਰ ਤੇਈ ਦੇ ਵਿੱਚ ਅਖਬਾਰਾਂ ਚੱਕ ਕੇ ਵੇਖੀਏ ਕਿ ਅਸੀਂ ਡਰੱਗ ਪੈਡਲਰ ਸਾਰੇ ਫੜ ਲਏ ਆ, ਔਰ ਜੇ ਡਰੱਗ ਪੈਡਲਰ ਫੜ ਲਏ ਤਾਂ ਸਪਲਾਈ ਚੇਨ ਤੋੜ ਦਿੱਤੀ ਆ। ਤੇ ਦੋ ਹਜ਼ਾਰ ਤੇਈ ਤੋਂ ਅੱਜ ਫੇਰ ਪੱਚੀ ਆ ਗਈ। ਦੋ ਸਾਲ 'ਚ ਜੇ ਪਹਿਲਾਂ ਇਹਨਾਂ ਨੇ ਸਪਲਾਈ ਚੇਨ ਤੋੜੀ ਸੀ ਤੇ ਅੱਜ Punjab 'ਚ ਨਸ਼ਾ ਕਿਉਂ ਵਿਕ ਰਿਹਾ, ਡਰੱਗ ਕਿਉਂ ਵਿਕ ਰਹੀ ਆ? ਔਰ ਗੱਲ ਆ ਉਹੀ ਘੁੰਮ ਘੁੰਮ ਕੇ ਗੱਲਾਂ, ਇੱਕ ਸਾਲ ਸੱਤ ਮਹੀਨੇ ਹੋ ਗਏ ਇਹਨਾਂ ਨੇ ਡੀ ਡੀ ਐਡਿਕਸ਼ਨ ਸੈਂਟਰ ਖੋਲ੍ਹਣ ਦੀ ਗੱਲ ਕੀਤੀ ਤੇ ਵਿਲੇਜ 'ਚ ਕਮੇਟੀਆਂ ਬਣਾਵਾਂਗੇ ਪਿੰਡਾਂ 'ਚ। ਕਿੰਨੀਆਂ ਕਮੇਟੀਆਂ ਬਣੀਆਂ, ਔਰ ਜੇ ਕੋਈ ਕਮੇਟੀ ਬਣੀ ਹੈ ਮੈਨੂੰ ਤਾਂ ਪਤਾ ਨਹੀਂ, ਲੇਕਿਨ ਜੇ ਬਣੀ ਆ ਤੇ ਉਹਨਾਂ ਦੀ ਕੋਈ ਸਲਾਹ ਜਨਤਕ ਕਰਨੀ ਚਾਹੀਦੀ ਹੈ ਸਰਕਾਰ ਨੂੰ। ਔਰ ਜਿੱਦਣ ਦੇ ਇਹ ਦਿੱਲੀ ਤੋਂ ਵਿਹਲੇ ਹੋ ਕੇ ਆਏ ਆ, ਹਾਰ ਕੇ ਉਦਣ ਦਾ ਡੇਰਾ ਸਾਡੇ Punjab 'ਚ ਦਿੱਲੀ ਵਾਲਿਆਂ ਨੇ ਲਾਇਆ। ਪਰ ਮੈਨੂੰ ਨਹੀਂ ਪਤਾ ਕਿ ਸਾਡੇ ਮੁੱਖ ਮੰਤਰੀ ਦੀ ਚੱਲਣ ਦਿੰਦੇ ਨੇ, ਨਹੀਂ ਚੱਲਣ ਦਿੰਦੇ, ਲੇਕਿਨ ਕੰਮ ਉਹ ਸਾਰੇ ਉਹੀ ਕਰਦੇ ਆ। ਤੇ ਅੱਜ ਇਹ ਜਿਹੜੀ ਸਰਕਾਰ ਹੈ ਆਮ ਆਦਮੀ ਪਾਰਟੀ ਦੀ, ਇਹ ਸਿਵਾਏ ਅਫਵਾਹਾਂ ਦੇ ਤੇ ਇੱਕ ਹਾਈਪ ਕ੍ਰੀਏਟ ਕਰਨ ਦੇ ਕੋਈ ਗੱਲ ਨਹੀਂ ਕਰ ਰਹੇ।